ਤਾਂ ਪੂਰੀਆਂ ਬਾਰਾਂ ਦੀਆਂ ਦੇ ਓਏ।
ਚੱਲ ਬਸ ਨਹੀਂ।
ਚੱਕ, ਕੁਛ ਨਹੀਂ ਹੁੰਦਾ।
ਉਹ ਨਹੀਂ,
ਹੈ
ਉਹ
ਲੈ ਜਾ, ਕੋਈ ਗੱਲ ਨਹੀਂ।
ਨਹੀਂ ਲੈਣੀਆਂ? ਬੰਦ ਮੇਰੇ ਕਿੱਲੇ ਦੇ ਸ਼ਾਮ ਨੂੰ ਪੈਸੇ ਦੇਊਂਗਾ ਬਈ। ਬੰਦ ਉੱਥੇ ਬੰਨ ਦੇ, ਮੈਂ ਦੇਊਂ ਤੈਨੂੰ ਸ਼ਾਮ ਨੂੰ ਪੈਸੇ।
ਲੈ ਲੈ ਜਾ, ਲੈ ਜਾ, ਕੋਈ ਨਹੀਂ।
ਮੈਂ ਜਵਾਨ ਨੂੰ ਥੋੜੀ ਪਾਈਦਾ, ਮੈਂ ਬਣਾ ਦੂੰ ਸਾਰੀਆਂ ਇਹਨਾਂ ਦੇ ਦੁੱਗਣੇ ਦੇ ਤਿੱਗਣੇ ਰੁਪਈਏ।
ਉਹ ਨਾ ਬਾਈ ਫੇਰ ਬਾਈ ਤੇ ਹੋ
ਨਾ ਠੀਕ, ਕੋਈ ਗੱਲ ਨਹੀਂ।
ਲੈਣੀਆਂ ਚੰਗੀਆਂ ਕਰਕੇ ਰੁਪਈਏ ਲਾਏ ਨੇ। ਬੰਦ ਮੇਰੇ ਉੱਥੇ, ਕੋਈ ਗੱਲ ਨਹੀਂ।
ਕੋਈ ਨਹੀਂ, ਲੈ ਜੀ।
ਹਾਂ, ਹੁਣ ਐ ਤਾਂ ਅਗਲਾ ਮਨਾਉਣਾ ਹੀ ਪੈਂਦਾ। ਜੇ ਮੈਂ ਕੱਚੇ ਮੁੱਲ ਤੋਂ ਤੋੜਨੀ ਆ, ਮੇਰੇ ਵਾਲੇ ਮੁੱਲ ਤੇ ਨਾ ਨਾ ਚੱਲੂ।
ਪੰਜ ਸੌ ਦੀ ਹੋਈ ਆ।
ਮੈਂ ਤਾਂ ਕੱਚੇ ਤੋਂ ਚੱਲ ਕੇ ਤਾਂ ਅਗਲੇ ਨੂੰ ਠਿਕਾਣੇ ਤੇ ਲਿਆਉਂਗਾ।
ਮਾੜੀ ਨਹੀਂ ਤੈਨੂੰ,
ਦੋ ਨਗਾਂ ਦੇ ਢਾਈ ਢਾਈ ਸੌ ਪਿਆ।
ਹਾਂ,
ਕੋਈ ਮਾੜੀ ਨਹੀਂ।
ਕੋਈ ਮਾੜੀ ਨਹੀਂ ਆ, ਰੱਖ ਲਓ ਬਾਈ ਹਜੇ ਵੀ ਕੋਈ।
ਸਹੀ ਮੇਮਣੀਆਂ ਨੇ, ਸੁਨੱਖੀਆਂ ਨੇ। ਬੰਨ ਗੱਡੀ ਦੇ ਨਾਲ ਜੀ ਰਾਜੂ
ਉਹ ਰੱਖ ਲਓ। ਉਸ ਤੋਂ ਬਾਅਦ ਉਹ ਇਹਨੂੰ ਨਫਾ ਦੇਣਾ ਪੈਂਦਾ ਨੂੰ ਕਿਆ ਫੇਰ ਇਹ ਵੀ ਲੈਣੀ ਹੁੰਦੀ ਨੇ।
ਨਾ, ਜੇ ਤੁਹਾਨੂੰ ਪੁੱਗਦੀਆਂ ਤਾਂ ਲਿਓ, ਨਹੀਂ ਕੋਈ ਗੱਲ ਨਹੀਂ, ਮੈਂ ਲੈ ਲਈਆਂ।
ਨਾ ਨਾ ਕਹਿੰਦਾ
ਧੱਕਾ ਨਹੀਂ ਤੁਹਾਡੇ ਨਾਲ, ਗਰੀਬਾਂ ਨਾਲ ਮੈਂ ਧੱਕਾ ਨਹੀਂ ਕਰਦਾ, ਪਰ ਮੈਂ ਜ਼ਬਾਨ ਦਾ ਪੈ ਬੰਦਾ, ਮੇਰੀ ਜ਼ਬਾਨ ਹੋ ਗਈ ਤੇ ਨਾ ਮੈਨੂੰ ਰੁਪਈਏ ਦੂੰ।
ਕਹਿੰਦਾ ਨਾ ਸਾਢੇ ਗਿਆਰਾਂ ਦਾ ਲਈ ਲੈ ਤੇ ਹੁਣ ਪੰਜ ਸੌ ਦਾ ਕੀ ਫਰਕ ਹੈ?
ਜੇ ਮੈਨੂੰ ਨਾ ਵੀ ਬਣੇ, ਮੈਂ ਜਗਦੀਪ ਤੋਂ ਮੰਡੀ ਤੋਂ ਰੁਪਈਏ ਲੈ ਕੇ ਦੇ ਦੇਣਾ ਹੁੰਦਾ, ਉਹ ਅਗਲਾ ਮੇਰੀ ਮੰਨਦਾ ਗੱਲ।
ਪੰਜ ਸੌ ਤੇ ਹੁਣ ਬੰਨ ਦੇ, ਬੰਨ ਦੇ ਬਾਈ ਯਾਰ, ਬੰਨ ਬੰਨ
ਮੈਂ ਤਾਂ ਘਰੇ ਲੈ ਜੂ ਚਰਨੇ ਦੀ ਗੱਡੀ ਸਿੱਟ ਕੇ ਔਰ ਰਾਜੂ ਬਾਬੇ ਦੀ ਚ ਘਰੇ ਲਾ ਜੂ, ਬਿਨਾਂ ਫਰੀ ਲਾ ਜੂ, ਮੈਥੋਂ ਕਿਹੜਾ ਪੈਸੇ ਲਊ।
ਲੈ ਲਾ ਗਿਆ ਨਹੀਂ ਲੈ ਲਾ।
ਜੇ ਪੁੱਗਦੀਆਂ ਨੇ ਤਾਂ ਇਹ ਨਾ ਕਹੀ ਰਾਜੂ ਨੇ ਧੱਕਾ ਕਰਿਆ।
ਨਾ ਨਾ ਵਾਹਿਗੁਰੂ ਦਾ ਨਾਮ ਲੈ ਕੇ ਬੰਨ ਲੈ।
ਤੁਹਾਡੇ ਗੱਲ ਨਹੀਂ ਮੈਂ ਪਾਉਂਦਾ, ਗੱਲ ਨਹੀਂ ਪਾਉਂਦਾ। ਕਿਉਂ ਵੀ ਲੈ ਬਾਬਾ ਬੰਨ ਫਿਰ,
ਬਾਬੇ ਤੋਂ ਬਾਬਾ ਹੀ ਲੈਂਦਾ, ਕੋਈ ਗੱਲ ਨਹੀਂ।
ਲੈ ਹਾਂ ਹਾਂ ਖਾਲਸੇ ਨੂੰ ਮੋੜੀ ਦਾ ਨਹੀਂ ਹੁੰਦਾ।
ਬਾਬੇ ਤੋਂ ਬਾਬਾ ਹੀ ਲੈਂਦਾ ਹੈ। ਖਾਲਸੇ ਕਦੇ ਸਿੰਘ ਗੁਰੂ ਦੇ ਪਿੱਛੇ ਨਹੀਂ ਹਟੇ, ਤਾਂ ਪਿੱਛੇ ਨਹੀਂ ਹਟਿਆ।
ਨਾ ਨਾ ਬਾਬੇ ਖਾ ਪੰਜ ਸੌ ਪਿੱਛੇ ਕਿੱਥੇ, ਸਾਢੇ ਗਿਆਰਾਂ ਦਾ ਲਾਈ ਦਿੱਤਾ
ਪਿੱਛੇ ਉਹ ਵੀ ਨਹੀਂ ਹਟਿਆ।
ਬੰਨੋ ਮੁੰਡੇ, ਪਾ ਝੋਲੀ ਚ ਰੱਸੇ, ਚੱਕ ਥਾਂ ਤੋਂ ਚੈੱਕ ਕਰ ਲਓ।
ਹੁਣ। ਹਾਂ ਲੈ ਵਾਹਿਗੁਰੂ ਦਾ ਨਾਮ।
ਠੀਕ ਹੈ, ਠੀਕ ਹੈ। ਖੜਜਾ ਖੜਜਾ ਮੂਰਖਾ, ਤੈਂ ਤਾਂ ਨਹੀਂ ਦੇਖੇ, ਮੈਂ ਤਾਂ ਚੈੱਕ ਕਰਕੇ ਦੇ ਦਾਂ। ਜੇ ਦੋ ਦੋ ਥਣ ਹੋਏ ਤੂੰ ਲੁੱਟਿਆ ਜਾਵੇਂਗਾ। ਹੁਣ ਸਾਫ਼ ਨੇ, ਲੈ ਲੈ ਬੰਨ ਲੈ ਬਸ। ਮੈਂ ਤਾਂ ਮੇਰੇ ਪਿੱਛੇ ਥਣ ਵੀ ਨਹੀਂ ਦੇਖਦਾ ਸੀ, ਮੈਂ ਤਾਂ ਜਾ ਕੇ ਇਹਨਾਂ ਦਾ ਆਪਰੇਸ਼ਨ ਕਰ ਦਊਂਦਾ ਕੈਂਚੀ ਨਾਲ। ਜਿਹੜੇ ਸਹੀ ਥਣ ਨੇ ਉਹੀ ਰੱਖਦਾ ਮੈਂ। ਮੈਂ ਤਾਂ ਚਾਰ ਥਣੀਆਂ ਵੀ ਲੈ ਲੈਣਾ। ਮੈਂ ਤਾਂ ਜੰਮੂ ਕੱਲ ਨੂੰ ਐਡਾ ਕਮੇਵਨਾ ਘਰੋਂ ਵੇਚਿਆ ਪੰਦਰਾਂ ਹਜ਼ਾਰ ਦਾ, ਛੱਡ ਕੇ ਆਉਣਾ ਸੋਮਵਾਰ ਨੂੰ ਜਿੱਦੇ ਵੇਲਾ ਰਾਤੋਂ ਰਾਤ ਟ੍ਰੇਨ 'ਚ। ਮੈਂ ਕਾ ਛੱਡਦਾ, ਮੈਂ ਤਾਂ ਇਹਨਾਂ ਨੂੰ ਵੇਚ ਦਿੰਦਾ ਵੀਹ ਵੀਹ ਹਜ਼ਾਰ ਦੀਆਂ ਯਾਰ। ਸਾਨੂੰ ਕਰਨਾ ਕੀ ਨਹੀਂ ਆਉਂਦਾ ਸੀ, ਕਾਰੀਗਰਾਂ ਸਨੱਖ ਵੇਖਦਾ। ਤੁਹਾਡੇ ਵਾਸਤੇ ਨੇ ਇਹ ਸ਼ੀਸ਼ੀ ਦੀਆਂ। ਮੈਂ ਵੀਹ ਵੀਹ ਦੀ ਕੱਲੀ ਕੱਲੀ ਮੇਮਣੀ ਨਾ ਵੇਚਦਾ, ਮੈਨੂੰ ਰਾਜੂ ਕਹਿ ਕੇ ਨਾ ਬੁਲਾਈ। ਆਹ ਵੀਡੀਓ ਬਣਦੀ ਹੈ, ਕਿਉਂ ਜੀ? ਸਾਡੇ ਲਈ ਸਭ ਸਭ ਤਰ੍ਹਾਂ ਦੇ ਗਾਹਕ ਨੇ। ਮੇਰੇ ਘਰੇ ਬਾਗੀਆਂ ਦੁੱਗਣਿਆਂ ਦੀਆਂ ਨੇ, ਇਹ ਘਰੇ ਖੜੀਆਂ ਵੇਚੂ।
ਚੀਜ਼ ਨੂੰ ਅਗਲੇ ਦੀ ਨੂੰ ਨਿੰਦੋ ਨਾ, ਵਧੀਆ ਨੇ ਮੇਮਣੀਆਂ, ਤੈਂ ਰੱਖਣੀਆਂ ਨੇ, ਨਸਲ ਦੀਆਂ ਨੇ, ਕੋਈ ਮਾੜੀਆਂ।
ਨਾ ਸਰ ਜੀ ਨੇ ਇਹ ਪਲ ਗਿਆ ਦਸ ਮਿੰਟ।
ਢਿੱਡ ਚੋਂ ਲਿਕੜ ਦਾ ਬੱਚਾ ਨਹੀਂ ਪਾਲੀ ਦਿੰਦੇ ਤਿੰਨ ਚਾਰ ਹਜ਼ਾਰ ਤੋਂ ਘੱਟ ਤਾਂ, ਕਿਉਂ ਬਈ? ਉਹਦੀ ਕਹਿ ਦੇਣਗੇ ਜਾਲੇ ਵੀ ਤੂੰ ਪੂੰਝ ਲਈ, ਲੈ ਜਾ।
ਇਹ ਵੀ ਕਿੱਥੋਂ ਲਾਇਆ, ਚੌਦਾਂ ਤੋਂ ਲਿਆ ਕੇ ਪੰਦਰਾਂ ਤੋਂ।
ਹੁਣ ਮੇਰਾ ਭਰਾ ਵਿਚਾਰਾ ਇਹ ਵੀ ਨਹੀਂ ਮਾਰਨਾ, ਉਹ ਵੀ ਕਹਿੰਦਾ ਮੈਂ ਵੀ ਗਰੀਬ ਆ।
ਹਾਂ, ਇਹ ਵੀ ਇਹਨੇ ਵੀ ਪਾਲੀਆਂ, ਇਹ ਵੀ ਕੋਈ ਆਹ ਸਰੀ ਨੇ ਜਾਈ ਜਾਈ ਜੀ।
ਕਿੰਨੇ ਨੇ ਜੀ? ਮੈਂ ਤਾਂ ਗਿਣਦਾ ਨਾ, ਆ ਜਾ ਉਰਾਂ, ਇੱਥੇ ਆ ਜਾ ਬਾਈ, ਆ ਜਾ, ਤੈਨੂੰ ਮੈਂ ਗਿਣ ਕੇ ਦੇਵਾਂ।
ਇੱਧਰ ਕਰ ਦੂੰ ਇਹਦੇ ਇੱਧਰ ਆ ਜਾ।
ਉਰੇ ਖੜ ਜਾ, ਸੰਗਦਾ ਕਿਉਂ ਐ?
ਹਾਂ ਹਾਂ, ਗਿਣ ਲਓ ਗਿਣ ਲਓ, ਕੋਈ ਨਹੀਂ, ਮੈਂ ਦੇਖ ਰਿਹਾ, ਮੈਂ ਵੀ ਤੁਹਾਡੇ ਨਾਲ।
ਉਧਰ ਦੇਖ ਆ, ਲੈ ਫੜ ਹਜ਼ਾਰ, ਪਿੱਠ ਨਾ ਕਰ, ਉਧਰ ਮੂੰਹ ਕਰ।
ਦੋ ਸੌ ਪੱਚੀ ਹੈਗਾ ਤੇਰੇ ਕੋਲ?
ਦੋ ਹਜ਼ਾਰ,
ਚਾਰ ਸੌ,
ਤਿੰਨ ਹਜ਼ਾਰ,
ਚਾਰ
ਚਾਰ ਹਜ਼ਾਰ, ਪੰਜ, ਛੇ, ਸੱਤ,
ਸੌ ਦੇ ਦੇ।
ਅੱਠ, ਨੌ।
ਪੂਰਾ ਬਾਰਾਂ ਹੋ ਗਿਆ, ਬਾਰਾਂ ਹੋ ਗਿਆ ਪੂਰਾ।
ਹੈ ਜੀ? ਅੱਛਾ,
ਆਹ ਸੌ ਮੋੜ ਦੋ ਸਾਨੂੰ ਉਹ ਸਾਈ ਵਾਲਾ।
ਆ ਗਿਣ ਬਈ, ਕਿੰਨੇ ਹੋ ਗਏ ਹੋ?
ਨੌ ਹੋ ਗਏ ਜੀ ਤਾਂ।
ਨੌ ਹੋ ਗਿਆ।
ਆ ਵਿੱਚ ਗਿਣ, ਦਸ ਹਜ਼ਾਰ ਹੋ ਗਿਆ।
ਦਸ, ਦਸ ਹਜ਼ਾਰ ਹੋ ਗਿਆ।
ਇਹ ਆਹ ਬਾਰਾਂ ਤੇਰਾ ਪੂਰਾ ਬਾਰਾਂ ਆ ਬਾਈ ਤੇਰਾ ਸਹੀ ਆ।
ਗਿਆਰਾਂ, ਬਾਰਾਂ ਜੀ।
ਠੀਕ ਹੈ ਜੀ, ਕਰਾਤਾ।
ਚੱਲ ਲਿਖਾਈ।
ਆਪਾਂ ਤਾਂ ਰੱਬ ਦਿੰਦੇ ਆ ਸਿੱਧੀ ਨਹੀਂ ਤੈਨੂੰ ਆਸ ਕਰਕੇ ਆਉਨੇ ਆ।
ਰੱਬ ਹੀ ਦਿੰਦਾ ਹਾਂ, ਰੱਬ ਤੇ ਡੋਰੀਆਂ ਨੇ।
ਬੇਸਲ ਮਰਵਾ ਦੇ ਤੋ ਫਿਰ।
ਵੀ ਸੀਟੀ ਮਾਰ ਦੇ। ਆ ਗਿਆ ਤੂੰ?
ਹਾਂ।
ਬਸ ਠੀਕ ਹੈ, ਬਹੁਤ ਚਿਰਾਂ ਗੱਲੋਂ ਆਇਆ। ਇਹ ਆ ਗਿਆ ਜੀ ਪਰਮਜੀਤ ਭੈਣੀ। ਹਾਂ।